ਕਾਂਗਰਸ ਪਾਰਟੀ ਨੂੰ ਛੱਡ ਕੇ ਕਈ ਮੈਂਬਰ ਅੱਜ ਆਮ ਆਦਮੀ ਪਾਰਟੀ ਵਿੱਚ ਹੋਏ ਸ਼ਾਮਿਲ। ਰਮਨ ਬਹਿਲ ਨੇ ਪਾਰਟੀ ਵਿੱਚ ਕੀਤਾ ਸਵਾਗਤ। ਆਖਿਆ, ਹਰ ਇੱਕ ਮੈਂਬਰ ਨੂੰ ਪੂਰਾ ਬਣਦਾ ਮਾਣ ਮਿਲੇਗਾ।
ਜਿਹੜੇ ਤੁਹਾਡੇ ਨਾਲ ਮੈਂਬਰ ਅੱਜ ਆਏ ਨੇ, ਇਹ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਸੀ ਤੇ ਕਿਹੜੀਆਂ ਨੀਤੀਆਂ ਨੂੰ ਲੈ ਕੇ ਅੱਜ ਤੁਹਾਡੇ ਦਾਖਲ ਹੋਏ?
ਮੈਂ ਮੁਖਦੇਵ ਸਿੰਘ ਆਲੋਵਾਲ, ਬਲਾਕ ਪ੍ਰਭਾਰੀ ਗੁਰਦਾਸਪੁਰ ਹਲਕਾ। ਅੱਜ ਮਿਤੀ 21/2024 ਸ਼੍ਰੀ ਰਮਨ ਬਹਿਲ ਜੀ, ਹੈਲਥ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਔਰ ਹਲਕਾ ਇੰਚਾਰਜ ਗੁਰਦਾਸਪੁਰ, ਉਹਨਾਂ ਦੀ ਅਗਵਾਈ ਵਿੱਚ ਇਹ ਰੋਬਨ ਵੀਰ ਜੀ, ਜੋ ਕਿ ਪਿਛਲੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀਗੇ, ਮੈਂ ਇਹਨਾਂ ਨਾਲ ਇੱਕ ਦਿਨ ਮੁਲਾਕਾਤ ਹੋਈ, ਕਿਸੇ ਸੱਜਣ ਕੋਲ ਬੈਠੇ ਸੀ ਔਰ ਪਾਰਟੀ ਬਾਰੇ ਗੱਲ ਚੱਲ ਰਹੀ ਸੀ ਵੀ ਬੜੀ ਸ਼ਾਂਤੀ ਅਮਨ ਦੇ ਨਾਲ ਕੰਮ ਚੱਲ ਰਿਹਾ ਹੈ ਔਰ ਇਹ ਪਾਰਟੀ ਦੂਸਰੀਆਂ ਜੋ ਰਵਾਇਤੀ ਪਾਰਟੀਆਂ ਹਨ, ਉਹਨਾਂ ਵਾਂਗੂ ਕੋਈ ਇਹਨਾਂ ਵਿੱਚ ਹੋਸ਼ਾ ਸਿਸਟਮ ਨਹੀਂਗਾ। ਤੇ ਭਾਜੀ, ਮੈਂ ਆਉਣਾ ਚਾਹੁੰਦਾ ਪਾਰਟੀ ਦੇ ਵਿੱਚ। ਔਰ ਮੈਂ ਹਲਕਾ ਇੰਚਾਰਜ ਸ਼੍ਰੀ ਰਮਨ ਬਹਿਲ ਜੀ ਨਾਲ ਗੱਲਬਾਤ ਕੀਤੀ ਔਰ ਇਹਨਾਂ ਨੂੰ ਭੇਜਿਆ, ਪ੍ਰੇਰਿਤ ਕੀਤਾ। ਤੇ ਅੱਜ ਇਹ ਬੜਾ ਹੀ ਸੁਭਾਗਾ ਸਮਾਂ ਹੈ। ਇਹ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਵਿੱਚ ਆਪਣੇ ਸਾਥੀਆਂ ਸਮੇਤ ਸ਼ਾਮਲ ਹੋਏ ਹਨ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਡੇ ਨਾਲ, ਸ਼੍ਰੀ ਰਮਨ ਬਹਿਲ ਜੀ ਦੇ ਨਾਲ, ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੋ ਔਰ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹਨ, ਇਹ ਅਸੀਂ ਬੜੇ ਵਧੀਆ ਮਾਰਜਨ ਦੇ ਨਾਲ ਜਿੱਤਣੀਆਂ ਹਨ ਔਰ ਆਮ ਆਦਮੀ ਪਾਰਟੀ ਦੀਆਂ ਜੋ ਲੋਕ ਪੱਖੀ ਨੀਤੀਆਂ ਨੇ, ਇਹਨਾਂ ਨੂੰ ਆਪਾਂ ਘਰ ਘਰ ਪਹੁੰਚਾਉਣਾ ਹੈ।
ਜੁਆਇਨ ਕਰਾਇਆ, ਕਿੰਨੇ ਸਾਲ ਜਿਹੜੇ ਕਰਾਏ?
ਅਸੀਂ ਅੱਜ 50 ਤੋਂ 60 ਜਣੇ ਆਪਾਂ ਆਮ ਆਦਮੀ ਪਾਰਟੀ ਸ਼ਾਮਿਲ ਹੋਏ ਹਾਂ। ਪੰਜਾਬ ਸਰਕਾਰ ਦੀ ਗਤੀਵਿਧੀਆਂ ਨੂੰ ਦੇਖਦੇ ਹੋਏ, ਇਹਨਾਂ ਦੇ ਜੋ 20 ਮਹੀਨੇ ਦਾ ਕਾਰਜਗੁਜ਼ਾਰੀ ਹੈ, ਇਹਨਾਂ ਨੂੰ ਦੇਖਦੇ ਹੋਏ ਸਾਡੇ ਜਿੰਨੇ ਯੰਗਸਟਰ ਨੇ, ਜਿੰਨੇ ਆਪਣੇ ਯੰਗਸਟਰ ਹੈਗੇ ਨੇ, ਸਾਰੇ ਪ੍ਰਭਾਵਿਤ ਹੋ ਕੇ ਸਾਡੇ ਆਮ ਆਦਮੀ ਪਾਰਟੀ ਸ਼ਾਮਿਲ ਹੋਏ ਆ। ਬਾਕੀ ਮੈਂ ਸ਼੍ਰੀ ਰਮਨ ਬਹਿਲ ਜੀ ਦਾ ਬਹੁਤ ਧੰਨਵਾਦ ਕਰਦਾ, ਪਾਰਟੀ ਸਾਨੂੰ ਬਹੁਤ ਮਾਣ ਬਖਸ਼ਿਆ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਪਾਰਟੀ ਦੀ ਗਤੀਵਿਧੀਆਂ ਹੋਣਗੀਆਂ, ਜੋ ਸਾਡੀ ਡਿਊਟੀ ਲਾਉਣਗੇ, ਆਪਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਹਾਜ਼ਰ ਹਾਂ। ਬਾਕੀ ਸਾਡੇ ਮੁਖਦੇਵ ਭਾਜੀ, ਜਿਨ੍ਹਾਂ ਦੇ ਜ਼ਰੀਏ ਆਪਾਂ ਪਾਰਟੀ 'ਚ ਸ਼ਾਮਲ ਹੋਏ ਹਾਂ, ਇਹਨਾਂ ਨੇ ਸਾਨੂੰ ਗਤੀਵਿਧੀਆਂ ਬਾਰੇ ਜਾਣਕਾਰੀ ਦਿੱਤੀ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਕਿਹੜੀਆਂ ਨੀਤੀਆਂ ਚੰਗੀਆਂ ਲੱਗੀਆਂ?
ਗਤੀਵਿਧੀਆਂ ਦੇਖੋ ਜੀ, ਪੰਜਾਬ ਸਰਕਾਰ 20 ਮਹੀਨੇ ਤੋਂ ਕਿੰਨੇ ਕਿੰਨੇ ਮੁਹੱਲਾ ਕਲੀਨਿਕ ਲਾਏ ਨੇ, ਹੋਰ ਸਾਡੇ ਕਿੰਨੀਆਂ ਸਰਕਾਰੀ ਪੋਸਟਾਂ ਵੀ ਕੀਤੀਆਂ ਨੇ, ਮਤਲਬ ਕਿੰਨੇ ਕੰਮ ਨੇ ਜਿਹੜਾ ਆਪਾਂ ਗਿਣਾ ਨਹੀਂ ਸਕਦੇ, ਲੇਕਿਨ ਤੁਹਾਨੂੰ ਪਤਾ ਹੀ ਹੈ ਸਾਰੇ ਮੀਡੀਆ ਰਾਹੀਂ ਅੱਜ ਜਾਣੂ ਨਹੀਂ ਆਪਾਂ। ਬਾਕੀ ਬਿਜਲੀ ਬਿੱਲ ਵੀ ਮਾਫ ਕੀਤੇ ਨੇ, ਕਾਫੀ ਹੋਏ ਨੇ। ਇਸ ਗਤੀਵਿਧੀ ਪ੍ਰਭਾਵਿਤ ਸਾਰੇ ਯੰਗਸਟਰ ਆਪਾਂ ਸ਼ਾਮਲ ਹਾਂਜੀ, ਪਹਿਲਾਂ ਮੈਂ ਕਾਂਗਰਸ ਪਾਰਟੀ ਸ਼ਾਮਲ ਸੀ, ਫਿਰ ਆਪਾਂ ਇਹਨਾਂ ਗਤੀਵਿਧੀ ਦੇਖ ਕੇ ਆਪਾਂ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹਾਂ ਜੀ।
ਪਹਿਲਾਂ ਵੀ ਕਿਸੇ ਰਾਜਨੀਤਿਕ ਪਾਰਟੀ ਨਾਲ ਹੈਗੇ? ਕੀ ਵਿਸ਼ਵਾਸ ਹੈ ਪਾਰਟੀ?
ਬਾਕੀ ਵਿਸ਼ਵਾਸ ਪਾਰਟੀ ਨੂੰ ਦਿਵਾਉਂਗੇ, ਜੋ ਡਿਊਟੀ ਲਾਉਣਗੇ ਸਾਡੀ, ਆਪਾਂ ਹਾਜ਼ਰ ਹਾਂ ਜੀ। ਜਿੱਥੇ ਜਿੱਥੇ ਕਹਿਣਗੇ ਆਪਾਂ ਡਿਊਟੀ ਲਾਉਣਗੇ, ਆਪਾਂ ਮੋਢੇ ਨਾਲ ਮੋਢਾ ਲਾ ਖੜ੍ਹੇ ਹਾਂ ਜੀ ਆਪਾਂ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡਾ ਜਿਹੜਾ ਪਰਿਵਾਰ ਹੈ, ਆਮ ਆਦਮੀ ਪਾਰਟੀ ਦਾ ਪਰਿਵਾਰ, ਉਹ ਵਧਿਆ ਹੈ ਔਰ ਸਾਡੇ ਜਿਹੜੇ ਰੋਬਨ ਹੈ, ਉਹਨਾਂ ਦੇ ਸਾਥੀ ਜਿਹੜੇ ਨੇ, ਉਹਨਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈ ਔਰ ਇਹ ਵੀ ਤਹੱਈਆ ਕੀਤਾ ਹੈ ਕਿ ਅਸੀਂ ਪਾਰਟੀ ਨੂੰ ਆਪਣੀ ਲਿਆਕਤ ਨਾਲ ਔਰ ਓਨੈਸਟੀ ਦੇ ਨਾਲ, ਇਮਾਨਦਾਰੀ ਦੇ ਨਾਲ ਅਸੀਂ ਇਸ ਨੂੰ ਹੋਰ ਤਾਕਤ ਦੇਵਾਂਗੇ। ਔਰ ਮੇਰੀ ਸਾਰੇ ਸਾਥੀਆਂ ਨੂੰ ਔਰ ਮੁਖਦੇਵ ਜੀ ਹੈ ਨੇ ਸਾਡੇ ਨਾਲ, ਉਹਨਾਂ ਨੂੰ ਵਧਾਈ ਹੈ, ਜਿਨ੍ਹਾਂ ਦੇ ਸਦਕਾ ਇਹ ਜਿਹੜੀ ਹੈ ਮੂਵਮੈਂਟ ਬਣੀ ਹੈ, ਹੋਰ ਜ਼ਿਆਦਾ ਸ਼ਕਤੀ ਮਿਲੀ ਹੈ। ਇਹ ਜ਼ਰੂਰ ਸਹੀ ਹੈ, ਜਿੱਦਾਂ ਸਾਡੇ ਹਲਕਾ ਇੰਚਾਰਜ ਔਰ ਚੇਅਰਮੈਨ ਸਾਹਿਬ ਰਮਨ ਬਹਿਲ ਜੀ ਨੇ ਦੱਸਿਆ ਹੈ ਕਿ ਇਹ ਸਾਡੀ ਪਾਰਟੀ ਇੱਕ ਮੂਵਮੈਂਟ 'ਚੋਂ ਉੱਠੀ ਹੈ, ਜਿਹੜੀ ਕਿ ਅੰਨਾ ਹਜ਼ਾਰੇ ਔਰ ਕੇਜਰੀਵਾਲ ਸਾਹਿਬ ਜਿਹੜੇ ਸਾਡੇ ਨੈਸ਼ਨਲ ਕਨਵੀਨਰ ਨੇ, ਜਿਨ੍ਹਾਂ ਨੇ ਦਿਨ ਰਾਤ ਕੋਸ਼ਿਸ਼ ਕਰਕੇ ਇਸ ਪਾਰਟੀ ਨੂੰ ਖੜ੍ਹਾ ਕੀਤਾ ਔਰ ਇਸ ਇੱਕ ਮੁੱਦੇ ਤੇ ਖੜ੍ਹਾ ਕੀਤਾ ਕਿ ਅਸੀਂ ਕਰਪਸ਼ਨ ਲੈਸ ਜਿਹੜੀ ਹੈ ਉਹ ਸਰਕਾਰ ਔਰ ਉਹ ਇੱਕ ਪਾਰਟੀ ਖੜ੍ਹੀ ਕਰਨੀ ਹੈ ਔਰ ਉਸ ਦਾ ਬਾਖੂਬੀ ਉਹਨਾਂ ਨੇ ਆਪਣਾ ਅੰਜਾਮ ਦਿੱਤਾ ਹੈ ਔਰ ਲੜ ਰਹੇ ਨੇ, ਹਾਲੀ ਵੀ ਲੜ ਰਹੇ ਨੇ। ਉਹ ਇਸ ਪੱਖੋਂ ਲੜ ਰਹੇ, ਭਾਵੇਂ ਉਹ ਸੈਂਟਰ ਸਰਕਾਰ ਜਿਹੜੀ ਆ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦਾ ਜਿਹੜਾ ਵਾ ਉਹ ਕਸ਼ਟ ਦੇ ਰਹੀ ਹੈ, ਪਰੰਤੂ ਉਹ ਕਿਸੇ ਚੀਜ਼ ਤੋਂ ਡਰਨ ਵਾਲੇ ਨਹੀਂ ਹੈ, ਕਿਉਂਕਿ ਅਸੀਂ ਗੁੜ੍ਹਤੀ ਲਈ ਹੋਈ ਹੈ, ਸਾਡੇ ਬਹਿਲ ਸਾਹਿਬ ਨੇ ਵੀ ਗੁੜ੍ਹਤੀ ਲਈ ਹੈ ਰਮਨ ਬਹਿਲ ਜੀ ਤੋਂ ਕਿ ਅਸੀਂ ਭ੍ਰਿਸ਼ਟਾਚਾਰ ਨਹੀਂ ਸਹਿਣ ਕਰਨਾ ਕਿਸੇ ਵੀ ਕੀਮਤ ਤੇ, ਕੋਈ ਵੀ ਹੋਵੇ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਬਾਈ ਤੁਸੀਂ ਆਓ ਅੱਗੇ ਔਰ ਆਪਣੀ ਨਿਸ਼ਠਾ ਨਾਲ ਔਰ ਆਪਣੀ ਪੂਰੀ ਤਾਕਤ ਦੇ ਨਾਲ ਇਸ ਦੇਸ਼ ਨੂੰ ਔਰ ਇਸ ਪ੍ਰਾਂਤ ਨੂੰ, ਆਪਣੇ ਪੰਜਾਬ ਨੂੰ ਫੇਰ ਆਪਾਂ ਰੰਗਲਾ ਬਣਾਈਏ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਜੈ ਸ਼੍ਰੀ ਰਾਮ।
ਅੱਜ ਮੈਨੂੰ ਇਸ ਗੱਲ ਦੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਤਕਰੀਬਨ ਅੱਜ 20 ਮਹੀਨੇ ਦੇ ਕਰੀਬ ਹੋ ਗਏ ਨੇ ਔਰ ਪਿਛਲੇ 20 ਮਹੀਨਿਆਂ ਦੀ ਪੰਜਾਬ ਦੇ ਵਿੱਚ ਜੋ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਰਹਿਨੁਮਾਈ ਥੱਲੇ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਬਖੂਬੀ ਦੇ ਨਾਲ ਪੰਜਾਬ ਦੇ ਹਰ ਕੋਨੇ ਦੇ ਵਿੱਚ ਪਹੁੰਚਾਉਣ 'ਚ ਸਫਲ ਰਹੀ ਆ। ਅੱਜ ਉਹਦਾ ਸਦਕਾ ਹੈ ਕਿ ਬਹੁਤ ਸਾਰੇ ਲੋਕ ਜਿਹੜੀਆਂ ਰਵਾਇਤੀ ਪਾਰਟੀਆਂ ਸੀਗੀਆਂ, ਉਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਜੁਆਇਨ ਕਰ ਰਹੇ ਨੇ। ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਸਾਡੇ ਸ਼ਹਿਰ ਦਾ ਬਹੁਤ ਇੱਕ ਵਧੀਆ ਕਰਮਠ ਸਮਾਜ ਸੇਵੀ ਵੀ, ਵਰਕਰ ਵੀ, ਰੋਬਿਨ ਬਹੁਤ ਸਾਰੇ ਆਪਣੇ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ। ਔਰ ਅੱਜ ਇਸ ਜੁਆਇਨਿੰਗ ਦੇ ਵਿੱਚ ਸਾਡੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸਕੱਤਰ ਤੇ ਚੇਅਰਮੈਨ ਮਾਰਕੀਟ ਕਮੇਟੀ ਸ਼੍ਰੀ ਭਾਰਤ ਭੂਸ਼ਣ ਜੀ ਔਰ ਸਾਡੇ ਜਿਹੜੇ ਪਾਰਟੀ ਵੱਲੋਂ ਦੋ ਬਲਾਕ ਪ੍ਰਧਾਨ ਪ੍ਰਭਾਰੀ ਜਿਹੜੇ ਨੇ ਨਿਯੁਕਤ ਹੋਏ ਨੇ, ਮਨਵਿੰਦਰ ਜੀ ਆਲੋਵਾਲ ਸਾਹਿਬ ਤੇ ਮੁਖਦੇਵ ਸਿੰਘ ਸੌਰੀ ਔਰ ਜਸਵਿੰਦਰ ਪਾਲ ਜੀ। ਹਾਂਜੀ, ਇਹ ਉਚੇਚੇ ਤੌਰ ਦੇ ਉੱਪਰ ਅੱਜ ਇਸ ਜੁਆਇਨਿੰਗ ਲਈ ਆਏ ਨੇ ਔਰ ਮੈਂ ਸਮਝਦਾ ਵੀ ਇਹਨਾਂ ਨੂੰ ਵੀ ਰੋਬਿਨ ਜੀ ਨੇ ਪ੍ਰੇਰਨਾ ਲਈ ਹੈ ਇਹਨਾਂ ਤੋਂ, ਕਿਉਂਕਿ ਜਿੱਦਾਂ ਮੁਖਵਿੰਦਰ ਜੀ ਲੱਗੇ ਨੇ ਪਾਰਟੀ ਦੀ ਸੇਵਾ ਲਈ, ਕੋਨੇ ਕੋਨੇ ਦੇ ਵਿੱਚ ਪਾਰਟੀ ਦੇ ਪ੍ਰੋਗਰਾਮ ਨੂੰ ਬਣਾ ਰਹੇ ਨੇ, ਤੇ ਉਹਦੇ ਪ੍ਰੇਰਨਾ ਸਦਕੇ ਅੱਜ ਇਹਨਾਂ ਸਾਥੀਆਂ ਨੇ ਬਣਾਇਆ। ਮੈਂ ਤੁਹਾਨੂੰ ਸਾਰਿਆਂ ਨੂੰ ਜੀ ਜੀ ਆਇਆਂ ਨੂੰ ਇਹਨਾਂ ਪਾਰਟੀ ਦੇ ਵਿੱਚ ਔਰ ਵਿਸ਼ਵਾਸ ਦਿਵਾਉਣਾ ਕਿ ਪਾਰਟੀ 'ਚ ਜੋ ਬਣਦਾ ਮਾਨ ਸਨਮਾਨ ਹੈ, ਉਹ ਤੁਹਾਨੂੰ ਔਰ ਤੁਹਾਡੇ ਸਾਥੀਆਂ ਨੂੰ ਜ਼ਰੂਰ ਦਿੱਤਾ ਜਾਏਗਾ। ਔਰ ਇੱਕ ਗੱਲ ਤੁਸੀਂ ਵੀ ਧਿਆਨ 'ਚ ਰੱਖਿਓ ਕਿ ਇਹ ਜਿਹੜੀ ਸਾਡੀ ਪਾਰਟੀ ਆ, ਇਹ ਕਿਸੇ ਅਸੂਲਾਂ ਤੇ, ਕਿਸੇ ਨਿਯਮਾਂ ਤੇ, ਕਿਸੇ ਸੋਚ ਤੇ ਕੰਮ ਕਰਦੀ ਆ। ਉਸ ਨਿਯਮਾਂ ਸੋਚ ਦੇ ਦਾਇਰੇ ਦੇ ਵਿੱਚ ਰਹਿ ਕੇ ਇਸ ਪਾਰਟੀ ਦੇ ਵਿੱਚ ਕੰਮ ਕਰਨਾ ਪੈਂਦਾ। ਇਹ ਪਾਰਟੀ ਦੀ ਜਿਹੜਾ ਜਨਮ ਹੀ ਆ, ਉਹ ਸੰਘਰਸ਼ ਤੇ ਤਿਆਗ ਚੋਂ ਆ ਔਰ ਅੰਨਾ ਹਜ਼ਾਰੇ ਦੀ ਜਿਹੜੀ ਮੂਵਮੈਂਟ ਸੀਗੀ, ਉਹਦੇ ਚੋਂ ਇਹ ਪਾਰਟੀ ਨਿਕਲੀ ਆ। ਸੋ ਮੈਂ ਸਮਝਦਾ ਵੀ ਇਹ ਇੱਕ ਬਹੁਤ ਵਧੀਆ ਅੱਜ ਪੰਜਾਬ ਦੇ ਵਿੱਚ ਇੱਕ ਨਵੀਂ ਸੋਚ ਜਿਹੜੀ ਆ, ਉਹ ਲਗਾਤਾਰ ਘਰ ਘਰ ਕਰ ਰਹੀ ਹੈ। ਔਰ ਜਿਸ ਤਰੀਕੇ ਦੇ ਨਾਲ ਹਰ ਫੈਸਲਾ ਪੰਜਾਬ ਸਰਕਾਰ ਦਾ ਲੋਕ ਪੱਖੀ ਔਰ ਲੋਕਾਂ ਦੇ ਸੇਵਾ ਵੱਲ ਸਮਰਪਿਤ ਪੱਖੀ ਲਿਆਏ ਜਾ ਰਹੇ ਨੇ, ਉਹਦੇ ਨਾਲ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਕਿ ਇੱਕ ਹਨੇਰੀ ਬਣ ਕੇ ਚੱਲੂਗੀ ਪੰਜਾਬ ਦੇ ਵਿੱਚ। ਔਰ ਜਿਹੜੀਆਂ ਰਵਾਇਤੀ ਪਾਰਟੀਆਂ ਅੱਜ ਐਕਸਪੋਜ਼ ਹੋ ਚੁੱਕੀਆਂ ਨੇ, ਉਹਨਾਂ ਨੂੰ ਲੋਕਾਂ ਨੂੰ ਸਮਝ ਲੱਗ ਗਈ ਆ ਕਿ ਪਿਛਲੇ 75 ਸਾਲਾਂ 'ਚ ਇਹਨਾਂ ਨੇ ਕੀ ਕੀਤਾ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਪੈਸੇ ਦੀ ਲੁੱਟ ਕੀਤੀ ਆ, ਕਿਸ ਤਰੀਕੇ ਦੇ ਨਾਲ ਕਰਪਸ਼ਨ ਨੂੰ ਬੜ੍ਹਾਵਾ ਦਿੱਤਾ, ਕਿਸ ਤਰੀਕੇ ਦੇ ਨਾਲ ਜਿਹੜਾ ਇੱਕ ਪੈਸਾ ਵਿਕਾਸ ਦੇ ਉੱਪਰ ਖਰਚਣਾ ਚਾਹੀਦਾ ਸੀਗਾ, ਕਿਸ ਤਰੀਕੇ ਦੇ ਨਾਲ ਸਿਆਸਤਦਾਨਾਂ ਦੀ ਜੇਬਾਂ 'ਚ ਗਿਆ। ਇਹ ਸਾਰੀਆਂ ਚੀਜ਼ਾਂ ਅੱਜ ਲੋਕਾਂ ਦੇ ਸਾਹਮਣੇ ਆ ਰਹੀਆਂ ਨੇ ਔਰ ਆਉਣ ਵਾਲਾ ਸਮਾਂ ਇਸ ਪਾਰਟੀ ਲਈ ਬਹੁਤ ਖੂਬਸੂਰਤ ਤੇ ਮਜ਼ਬੂਤ ਜਿਹੜਾ ਇਹ ਸਮਾਂ। ਸੋ ਤੁਹਾਡੇ ਸਾਰਿਆਂ ਦਾ ਧੰਨਵਾਦ, ਤੁਸੀਂ ਆਓ, ਮਿਲੋ। ਕੁਝ ਦਿਨ ਪਹਿਲਾਂ ਆ ਸਾਡਾ ਵੀਰ ਆ ਸਾਹਿਲ, ਇਹਨੇ ਪਾਰਟੀ ਜੁਆਇਨ ਕੀਤੀ ਸੀਗੀ ਔਰ ਬਹੁਤ ਖੂਬੀ ਦੇ ਨਾਲ ਇਹ ਹੁਣ ਸੇਵਾ ਲੋਕਾਂ ਦੀ ਕਰ ਰਿਹਾ। ਸੋ ਇਸੇ ਤਰੀਕੇ ਨਾਲ ਰੋਬਿਨ ਜੀ, ਤੁਹਾਨੂੰ ਵੀ, ਤੁਹਾਡੇ ਸਾਰੇ ਸਾਥੀ, ਕਿਸੇ ਕਿਸਮ ਦਾ ਤੁਸੀਂ ਇਸ ਗੱਲ 'ਚ ਮੁਗਾਲਤਾ ਨਾ ਰੱਖਣਾ। ਪੂਰਾ ਮਾਣ ਔਰ ਸਨਮਾਨ ਜਿਹੜਾ ਸਾਥੀਆਂ ਨੂੰ ਵੀ, ਤੁਹਾਨੂੰ ਵੀ ਪੂਰਾ ਦਿੱਤਾ ਜਾਊਗਾ। ਆਪਾਂ ਮਿਲ ਕੇ ਇੱਕ ਨਵੇਂ ਔਰ ਰੰਗਲੇ ਪੰਜਾਬ ਦੀ ਸੇਵਾ ਵੀ ਕਰਨੀ ਹੈ ਔਰ ਪੰਜਾਬ ਨੂੰ ਇਸ ਸਤਰ ਤੇ ਲੈ ਕੇ ਆਉਣਾ, ਜਿਹੜਾ ਪਿਛਲਾ ਇੱਕ ਬਹੁਤ ਇਹ ਗਰਮ ਇਤਿਹਾਸ ਸੀ ਪੰਜਾਬ ਦਾ, ਉਹਨੂੰ ਅਸੀਂ ਗਵਾਇਆ, ਉਹਨੂੰ ਦੁਬਾਰਾ ਅੱਜ ਭਗਵੰਤ ਮਾਨ ਜੀ ਰਿਸਟੋਰ ਕਰ ਰਹੇ ਨੇ ਔਰ ਲਗਾਤਾਰ ਮਿਹਨਤ ਦੇ ਨਾਲ ਪੰਜਾਬ ਦੁਬਾਰਾ ਆਪਣੀ ਲੀਹਾਂ ਤੇ ਆ ਰਿਹਾ। ਤੇ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਔਰ ਤੁਹਾਡਾ ਧੰਨਵਾਦ।